ਰੁਲਦੂ ਜੀ ਆ ਕੋਈ, ਕਹਿੰਦੇ ਜੀ ਉਹ ਸਾਡੇ ਤਾਂ ਸਿੱਖ ਸਿਧਾਂਤ ਦੇ ਵਿੱਚ ਹੈ ਨਹੀਂ। ਮੈਂ ਕਹਿਣਾ ਚਾਹੂੰਗਾ, ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਵੀ ਤੁਸੀਂ ਸ਼ਹੀਦ ਹੋਣ ਜਾਓ, ਵੀ ਲੋਕਾਂ ਦੇ ਵਿੱਚ ਜਜ਼ਬਾ ਪੈਦਾ ਹੋਊਗਾ। ਅਸੀਂ ਉਹਦੀ ਮੈਚਿੰਗ ਨਹੀਂ ਕਰਨੀ ਚਾਹੁੰਦੇ ਕਿ ਅਸੀਂ ਉਹਨੂੰ ਕੰਪੇਅਰ ਨਹੀਂ ਕਰਨੀ ਚਾਹੁੰਦੇ ਗੱਲ ਦਾ।
ਮਤਲਬ ਕਿ ਉਹਨਾਂ ਨੇ ਸੇਧ ਦਿੱਤੀ ਆ।
ਪਰ ਗੱਲ ਦਾ ਇਹ ਆ ਵੀ ਸੇਧ ਦਿੱਤੀ ਆ ਵੀ ਜੇ ਹੁਣ ਕੋਈ ਇੱਕ ਅੱਧਾ ਸ਼ਹੀਦੀ ਪਾਊਗਾ ਨਾ ਬਈ, ਤੇ ਮਗਰਲੀ ਕੌਮ ਦੇ ਵਿੱਚ ਜਜ਼ਬਾ ਫੇਰ ਹੀ ਪੈਦਾ ਹੋਣਾ, ਲੋਕਾਂ ਦੇ ਵਿੱਚ ਜੋਸ਼ ਫੇਰ ਹੀ ਭਰਿਆ ਜਾਣਾ। ਰੁਲਦੂ ਜੀ ਨੂੰ ਮੈਂ ਕਹੂੰਗਾ ਵੀ ਗੱਲ ਨਾ ਸੋਚ ਸਮਝ ਕੇ ਕਰ ਲਿਆ ਕਰੋ। ਤੁਸੀਂ ਤਾਂ ਹੁਣ ਜਿਹੜੇ ਕੰਮ ਕਾਰਨਾਮੇ ਤੁਸੀਂ ਕਰਨੇ ਆ, ਏਜੰਸੀਆਂ ਤੋਂ ਪੈਸੇ ਲੈ ਲੈ ਕੇ ਤੁਸੀਂ ਘਟੀਆ ਗੱਲਾਂ ਕਰਨੀਆਂ ਕਰ ਲਓ, ਪਰ ਤੁਸੀਂ ਲੋਕਾਂ ਨੂੰ ਰੋਕ ਨਹੀਂ ਸਕਦੇ ਇੱਥੇ ਆਉਣੋਂ। ਅਸੀਂ ਆਵਾਂਗੇ, ਅਸੀਂ ਆਉਂਦੇ ਰਵਾਂਗੇ। ਮੈਂ ਗੱਲ ਇਹ ਕਹਿਣੀ ਚਾਹੂੰਗਾ ਵੀ ਜਿਹੜੇ ਪੰਜਾਬ ਦੇ ਹੁਣ ਲੋਕ ਦੰਦ ਕੱਢੀ ਜਾਂਦੇ ਜਾਂ ਘਰਾਂ ਚੋਂ ਨਹੀਂ ਨਿਕਲਦੇ, ਉਹਨਾਂ ਨੂੰ ਇਹ ਆ ਵੀ ਸਾਡੇ ਆਗੂ ਤੁਰਦੇ ਨੇ, ਅਸੀਂ ਉਹਨਾਂ ਦੇ ਮਗਰ ਤੁਰਾਂਗੇ। ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਆਪਣੇ ਸਿੱਖ ਇਤਿਹਾਸ ਦੇ ਵਿੱਚ ਆਪਾਂ ਨੂੰ ਹਰੇਕ ਬੰਦੇ ਨੂੰ ਬਾਦਸ਼ਾਹਤ ਦਿੱਤੀ ਹੋਈ ਆ ਗੁਰੂਆਂ ਨੇ, ਵੀ ਤੁਸੀਂ ਇੱਕ ਇੱਕ ਬੰਦਾ 1.25-1.25 ਲੱਖ ਦੇ ਬਰਾਬਰ ਆ। ਯਾਰ, ਤੁਸੀਂ ਘੜੰਮ ਚੌਧਰੀਆਂ ਦੇ ਮਗਰ ਲੱਗ ਕੇ ਤੁਸੀਂ ਇੱਥੇ ਨਹੀਂ ਆਉਂਦੇ, ਦੱਸ। ਯਾਰ, ਜੇ ਉਹ ਬੰਦੇ ਮਾੜਾ ਕੰਮ ਕਰ ਗਏ ਤੇ ਤੁਸੀਂ ਚੰਗੇ ਕਰ ਲਓ। ਤੁਸੀਂ ਘਰਾਂ 'ਚ ਬੈਠੇ ਆ, ਦੰਦ ਕੱਢਣ ਜਾਣਦੇ ਆ, ਯਾਰ ਉਹ ਗਿਆ ਮੈਂ ਨਹੀਂ ਜਾਣਾ। ਯਾਰ, ਤੁਹਾਨੂੰ ਮੇਰੀ ਗੱਲ ਸੁਣੋ, ਤੁਹਾਨੂੰ ਦੰਦ ਕੱਢਣ ਨਾਲ ਕੁਝ ਨਹੀਂ ਮਿਲਣਾ, ਤੁਹਾਡੇ ਦੰਦ ਵੈਸੇ ਹੀ ਨਿਕਲ ਜਾਣੇ ਜੇ ਤੁਸੀਂ ਨਾ ਆਏ। ਸੋ ਬੇਨਤੀ ਇਹ ਆ, ਦੰਦ ਨਾ ਕੱਢੋ, ਇੱਥੇ ਆ ਕੇ ਸਾਡਾ ਸਹਿਯੋਗ ਦਿਓ। ਤੁਹਾਡੇ ਲਈ ਖਾਸਾ ਪ੍ਰਬੰਧ ਆ ਇੱਥੇ, ਸੌਣ ਦਾ ਪ੍ਰਬੰਧ ਆ। ਸੌਣਾ ਤੁਸੀਂ ਘਰੇ ਵੀ ਆ, ਸੌਣਾ ਤੁਸੀਂ ਇੱਥੇ ਵੀ ਆ, ਪਰ ਤੁਹਾਡੇ ਇੱਥੇ ਸੌਣ ਦਾ ਮੁੱਲ ਪਊ, ਘਰੇ ਸੌਣ ਦਾ ਤੁਹਾਨੂੰ ਮੁੱਲ ਨਹੀਂ ਪੈਣਾ। ਸੋ ਮੈਂ ਇਹੀ ਤੁਹਾਨੂੰ ਅਪੀਲ ਕਰਨੀ ਚਾਹੁੰਦਾ, ਅਸੀਂ ਸਾਰੇ ਭਰਾ ਇੱਥੇ ਖੜੇ ਆ, ਤੁਹਾਡੇ ਹੱਕਾਂ ਲਈ ਹੀ ਖੜੇ ਆ। ਜੇ ਤੁਸੀਂ ਵੀ ਸਾਡੇ ਨਾਲ ਆ ਕੇ ਖੜ ਜਾਓਗੇ ਨਾ, ਤਾਂ ਸਾਡਾ ਹੌਸਲਾ ਵੱਧ ਜਾਊਗਾ। ਬਸ ਇਹੀ ਅਪੀਲ ਆ, ਅਸੀਂ ਪੰਜਾਬ ਦੇ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ, ਇੱਥੇ ਆਓ, ਹੱਕਾਂ ਲਈ ਲੜੋ, ਆਪਦੀ ਜੰਗ ਜਿੱਤੋ, ਜੰਗ ਜਿੱਤਣੀ ਜ਼ਰੂਰੀ ਆ। ਬਸ ਮੇਨ ਸਾਡਾ ਇਹੀ ਤੁਹਾਨੂੰ ਅਪੀਲ ਆ ਜੀ।
ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ, ਖਨੌਰੀ border ਤੇ ਲਗਾਤਾਰ protest ਚੱਲ ਰਿਹਾ ਹੈ ਕਿਸਾਨਾਂ ਦਾ, ਤੇ ਆਪਾਂ ਸ਼ੇਰੇ ਪੰਜਾਬ ਯੂਨੀਅਨ ਦੇ ਮੋਗਾ ਜ਼ਿਲ੍ਹਾ ਦੇ ਪ੍ਰਧਾਨ ਆਤਮਾ ਸਿੰਘ ਧਾਲੀਵਾਲ, ਉਹਨਾਂ ਨਾਲ ਖੜੇ ਹਾਂ ਤੇ ਉਹਨਾਂ ਦੀ ਪੂਰੀ ਟੀਮ ਖੜੀ ਹੈ ਤੇ ਇਹਨਾਂ ਨਾਲ ਗੱਲਬਾਤ ਕਰਦੇ ਵੀ ਹੁਣ ਕਿਸ ਤਰ੍ਹਾਂ ਦੀ ਪੋਜੀਸ਼ਨ ਆ। ਬਾਈ ਜੀ, ਜਿਵੇਂ ਕਿ ਆਪਾਂ ਦੇਖਿਆ ਵੀ ਹੁਣ ਪਹੁੰਚ ਰਹੇ ਇੱਥੇ, ਬੱਬੂ ਮਾਨ ਵੀ ਆਏ ਸੀ ਰਾਤ, ਆਪਾਂ ਵੀਡੀਓ ਬਣਾਈ ਆ, ਪਾਈ ਵੀ ਆ, ਹੋਰ ਵੀ ਆ ਰਹੇ, ਤੇ ਲੋਕਾਂ ਦਾ ਪਹਿਲਾਂ ਨਾਲੋਂ ਕਿਵੇਂ ਆ ਹੁਣ ਇਕੱਠ? ਜਿਵੇਂ ਸਟਾਰਟਿੰਗ ਦੇ ਵਿੱਚ ਸੀਗਾ, ਇੱਥੇ ਪਹੁੰਚੇ ਸੀ, ਹੁਣ ਕੁਝ ਫਰਕ ਪਿਆ, ਆਉਣੇ ਸ਼ੁਰੂ ਹੋਏ ਆ ਕਿ ਜਾਂ ਕਿਵੇਂ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਇੱਥੇ ਆਉਣ ਦਾ ਨਿੱਘਾ ਸਵਾਗਤ ਕੀਤਾ ਜਾਂਦਾ। surindermann29 ਤੁਸੀਂ ਆਪਰੇਟ ਕਰਦੇ ਹੋ ਆਪਣਾ ਚੈਨਲ। ਜੀ। ਤੁਹਾਡਾ ਬਹੁਤ ਬਹੁਤ ਇੱਥੇ ਆਉਣ ਦਾ ਧੰਨਵਾਦ। ਜੋ ਤੁਸੀਂ ਗੱਲ ਪੁੱਛੀ ਆ ਜੀ, ਵਾਕਈ ਬਹੁਤ ਜ਼ਿਆਦਾ ਫਰਕ ਆ ਜੀ ਹੁਣ ਲੋਕਾਂ ਦਾ। ਮਤਲਬ ਕਿ ਅਸੀਂ ਅੱਜ ਤੋਂ 15 ਦਿਨ ਪਹਿਲਾਂ ਇੱਥੇ ਆਏ ਸੀ, ਇੱਥੇ ਬਹੁਤ ਆਬਾਦੀ ਦੇ ਵਿੱਚ ਘਾਟਾ ਸੀਗਾ, ਸਾਨੂੰ ਬਹੁਤ ਫੀਲ ਹੁੰਦਾ ਸੀ। ਪਰ ਲਾਸਟ 7-8 ਦਿਨ ਤੋਂ ਲੋਕ ਹਮ ਹਮਾ ਕੇ ਪਹੁੰਚ ਰਹੇ ਆ। ਜਿਨ੍ਹਾਂ ਲੋਕਾਂ ਦੇ ਵਿੱਚ ਅਣਖ ਤੇ ਆਬਰੂ ਜਿਉਂਦੀ ਆ ਨਾ, ਜਾਗਦੀ ਆ, ਜਾਂ ਜਿਹੜੇ ਰੱਖਦੇ ਆ, ਉਹ ਬੰਦੇ ਆ ਰਹੇ ਆ, ਟਰਾਲੀਆਂ ਲੈ ਕੇ ਆ ਰਹੇ, ਗੱਡੀਆਂ ਲੈ ਕੇ ਆ ਰਹੇ ਆ, ਆਪਦੇ ਜੱਥਿਆਂ ਦੇ ਨਾਲ ਆ ਰਹੇ ਆ। ਹੁਣ ਰਾਤ ਅਸੀਂ ਦੇਖਿਆ ਵੀ ਇੱਥੇ ਘੱਟੋ ਘੱਟ 25 ਤੋਂ 30 ਗੱਡੀਆਂ ਆਈਆਂ ਬੱਬੂ ਮਾਨ ਜੀ ਨਾਲ, ਬਾਕੀ ਲੱਖਾ ਭਾਜੀ ਵੀ ਆਏ। ਚਲੋ, ਬਹੁਤ ਵਧੀਆ ਉਹਨਾਂ ਨੇ ਵਿਚਾਰ ਆਪਦੇ ਪੇਸ਼ ਕੀਤੇ, ਬੱਬੂ ਮਾਨ ਜੀ ਨੇ ਵਿਚਾਰ ਪੇਸ਼ ਕੀਤੇ। ਇਸ ਨਾਲ ਜਿਹੜੇ ਲੋਕਾਂ ਦੇ ਵਿੱਚ ਹੁਣ ਜੋਸ਼ ਆ, ਉਹ ਭਰੂਗਾ ਜੀ। ਜੀ। ਮਤਲਬ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਥੇ ਆਪਣੇ ਇੱਥੇ ਹੁਣ ਕਮੀ ਆ ਕਿਸੇ ਚੀਜ਼ ਦੀ। ਇੱਕ ਖੁਸ਼ੀ ਸਾਨੂੰ ਇੱਕ ਹੋਰ ਬਹੁਤ ਹੋਈ, ਸਵੇਰੇ ਸਵੇਰੇ ਇੱਥੇ ਦੁੱਧ ਵਰਤਾਉਣ ਵਾਲੀ ਸੰਗਤ ਜਿਹੜੀ ਆਉਂਦੀ ਆ, ਉਹਨਾਂ ਨੂੰ ਦੇਖ ਕੇ ਬੜੀ ਮਨ ਨੂੰ ਖੁਸ਼ੀ ਮਿਲਦੀ ਆ। ਅੱਗੇ ਅਸੀਂ ਦੁੱਧ ਮੁੱਲ ਲੈਣ ਜਾਂਦੇ ਸੀ, ਹੁਣ ਸਾਨੂੰ ਕੋਈ ਚੀਜ਼ ਮੁੱਲ ਲੈਣ ਦੀ ਲੋੜ ਨਹੀਂ। ਸਾਨੂੰ ਬਣੀਆਂ ਤਣੀਆਂ ਇੱਥੇ ਰੈਡੀਮੇਡ ਚੀਜ਼ਾਂ ਮਿਲਦੀਆਂ ਪਈਆਂ, ਖਾਣਾ ਮਿਲਦਾ ਪਿਆ। ਸੋ ਲੋਕਾਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਆਓ, ਇੱਥੇ ਆ ਕੇ ਤੁਸੀਂ ਰੌਣਕਾਂ ਲਾਓ, ਆਪਦੇ ਹੱਕਾਂ ਸੱਚਾਂ ਦੇ ਲਈ ਇੱਥੇ ਖੜੋ। ਤੁਸੀਂ ਜੋ ਜੰਗ ਲੜੋਗੇ, ਤੁਹਾਡੀ ਜੰਗ ਦੇ ਨਾਲ ਹੀ ਸਾਡੀ ਜੰਗ ਦਾ ਮਤਲਬ ਕਿ ਐਲਾਨ ਜਿਹੜਾ ਹੈਗਾ ਉਹ ਵਧਣਾ। ਸਾਨੂੰ ਵੀ ਸਾਡੇ ਹੱਕਾਂ ਸੱਚਾਂ ਦੇ ਲਈ ਮੂਹਰੇ ਆਉਣਾ ਚਾਹੀਦਾ। ਲੋਕਾਂ ਨੂੰ ਇਹੀ ਅਪੀਲ ਆ ਕਿ ਜੇ ਸਟਾਰ ਬੰਦੇ ਜਿਹੜੇ ਬਾਹਰ ਨਹੀਂ ਨਿਕਲਦੇ ਘਰਾਂ ਦੇ ਵਿੱਚੋਂ, ਜੇ ਉਹ ਬੰਦੇ ਧਰਨੇ ਤੇ ਪਹੁੰਚ ਸਕਦੇ ਆ ਤੇ ਤੁਸੀਂ ਕਿਉਂ ਨਹੀਂ ਪਹੁੰਚਦੇ ਯਾਰ? ਤੁਹਾਨੂੰ ਘਰੇ ਬਹਿ ਕੇ ਬੈਠਣ ਦਾ ਦੱਸੋ ਕੀ ਫਾਇਦਾ, ਹਨਾ? ਹੁਣ ਇੱਕ 2-4 ਕਿੱਲੇ ਵਾਲਾ ਬੰਦਾ ਤਾਂ ਇੱਥੇ 10-10 ਦਿਨ ਲਾਈ ਜਾਂਦਾ ਤੇ 30-30, 40-40 ਕਿੱਲੇ ਵਾਲੇ ਬੰਦੇ ਹੱਸੀ ਹੱਸੀ ਜਾਂਦੇ ਯਾਰ ਲੋਕਾਂ ਤੇ ਵੀ ਇਹ ਕੀ ਕਰਨ ਜਾ ਰਹੇ ਆ ਯਾਰ। ਤੁਹਾਨੂੰ ਨਹੀਂ ਪਤਾ ਵੀ ਤੁਸੀਂ ਲੋਕਾਂ ਨੂੰ ਪੁੱਛੀ ਜਾਂਦੇ ਕੀ ਕਰਨ ਜਾ ਰਹੇ ਆ। ਤੁਹਾਨੂੰ ਪਿਛਲੇ 9 ਮਹੀਨੇ ਤੋਂ ਪਤਾ ਹੀ ਆ ਵੀ ਉੱਥੇ ਕੀ ਕੁਝ ਚੱਲੀ ਜਾਂਦਾ ਬਾਰਡਰਾਂ ਤੇ, ਸ਼ੰਭੂ border ਤੇ ਕੀ ਚੱਲੀ ਜਾਂਦਾ। ਹੁਣ ਸਾਡੇ ਜੋ ਡੱਲਾ ਸਾਹਿਬ, ਡੱਲਾ ਜੀ ਨੇ, ਉਹ ਮਰਨ ਵਰਤ ਤੇ ਬੈਠੇ ਆ ਕਿ ਉਹਨਾਂ ਨੂੰ ਸ਼ੌਂਕ ਆ ਬਾਈ ਉਹਨਾਂ ਨੂੰ। ਆਪਾਂ 2 ਦਿਨ ਰੋਟੀ ਨਾ ਖਾਈਏ ਨਾ, ਆਪਣਾ ਧੂੰਆਂ ਨਿਕਲ ਜਾਂਦਾ, ਤੇ ਉਹਨਾਂ ਨੂੰ ਅੱਜ 18ਵਾਂ 19ਵਾਂ ਦਿਨ ਹੋ ਗਿਆ।
ਸੋ ਦੋਸਤੋ, ਜਿਵੇਂ ਕਿ ਆਪਾਂ ਗੱਲਬਾਤ ਕੀਤੀ, ਮੇਰਾ ਵੀ ਮੈਸੇਜ ਆ ਤੁਹਾਨੂੰ ਕਿ ਹੁਣ ਕੋਈ ਜਿਵੇਂ ਆਪਾਂ ਦੇਖਿਆ ਲੇਟ ਹੋ ਗਿਆ ਸੀ ਝੋਨੇ ਦਾ ਜਾਂ ਕਣਕ ਦਾ ਸੀਜ਼ਨ ਲੇਟ ਹੋ ਗਿਆ ਸੀ, ਸਾਰੇ ਲੋਕ ਫ੍ਰੀ ਆ ਤੇ ਪਹੁੰਚੋ। ਦੂਜੀ ਗੱਲ, ਕਈ ਲੋਕ ਬਾਈ ਇਹ ਨਹੀਂ ਆਉਂਦੇ ਵੀ ਅਸੀਂ ਉਹ ਯੂਨੀਅਨ ਨਾਲ ਅਟੈਚ ਆ। ਹੁਣ ਯੂਨੀਅਨ ਵਾਲਾ ਕੰਮ ਹੋ ਗਿਆ ਖਤਮ, ਅੱਗੇ ਵਾਂਗੂ ਐ ਨਾ ਹੋਵੇ ਵੀ ਹੁਣ ਸਾਰਿਆਂ ਦਾ ਹੱਕ ਬਣਦਾ ਆਪਣਾ। ਚਲੋ ਤੁਹਾਡੀ ਆਪਸ ਵਿੱਚ ਕੋਈ ਰੰਜਿਸ਼ ਹੋਊ ਜਾਂ ਅਸੀਂ ਮੂਹਰੇ ਹੋਣਾ, ਮੂਹਰੇ ਆਉਣ ਦੇ ਚੱਕਰ 'ਚ ਨਾ ਆਪਾਂ ਸਾਰਾ ਖਰਾਬ ਕਰ ਲੈਂਦੇ ਆ। ਹੁਣ ਉਹਨਾਂ ਜਿਹੜੇ ਮੰਨ ਲਓ ਮੇਨ ਪ੍ਰਧਾਨ ਨੇ, ਉਹ ਪਿਛਲੇ ਉਹਨਾਂ ਦੇ ਆਗੂ ਆ, ਉਹ ਨਹੀਂ ਆ ਰਹੇ। ਸੋ ਸਾਰਿਆਂ ਦਾ ਹੱਕ ਬਣਦਾ ਪਹੁੰਚਣ ਦਾ ਇੱਥੇ ਕੱਲੇ ਕੱਲੇ ਦਾ। ਹੁਣ ਲੜਾਈ ਸਾਰਿਆਂ ਦੀ ਬਰਾਬਰ ਦੀ ਹੋ ਚੁੱਕੀ ਹੈ, ਕਿਉਂਕਿ ਲੜਾਈ ਆਖਰੀ ਹੁੰਦੀ ਆ, ਕਿਉਂਕਿ ਜੇ ਆਪਾਂ ਲੜਦੇ ਰਵਾਂਗੇ, ਜਿਹੜੇ ਲੜਦੇ ਆ ਉਹੀ ਕੌਮਾਂ ਜਿਉਂਦੀਆਂ ਰਹਿੰਦੀਆਂ, ਜਿਹੜੇ ਸਿਰ ਝੁਕਾ ਲੈਂਦੇ ਆ ਉਹਨਾਂ ਦੇ ਸਿਰ ਵੱਢੇ ਹੀ ਜਾਂਦੇ ਹੁੰਦੇ ਆ। ਦੂਜੀ ਗੱਲ ਵੀ ਜਿਹੜੇ ਕਹਿੰਦੇ ਬਾਈ ਨੇ ਦੱਸਿਆ ਵੀ 25-30 ਕਿੱਲੇ ਵਾਲੇ ਘਰੇ ਬੈਠੇ ਆ, ਉਹਨਾਂ ਨੂੰ ਐਂ ਹੋਊਗਾ ਵੀ ਚੱਲ ਇਹ ਤੁਰੇ ਫਿਰਦੇ ਆ, ਭੁੱਖੇ ਮਰਦੇ ਆ। ਪਰ ਬਾਈ ਜੀ, ਜਦੋਂ ਅੱਗ ਲੱਗੀ ਸਾਡੇ ਘਰੇ, ਤੁਹਾਡੇ ਵੀ ਲੱਗਣੀ ਆ। ਇਹ ਵਹਿਮ ਆ ਤੁਹਾਨੂੰ ਵੀ ਸਾਨੂੰ ਕੁਝ ਨਹੀਂ ਹੋਣਾ। ਜੇ ਜ਼ਮੀਨ ਸਾਡੀ ਖੋਹੀ ਗਈ 2 ਕਿੱਲਿਆਂ ਵਾਲੀ, ਤੁਹਾਡੀ 33 ਦੇ 33 ਜਿਹੜੇ ਤੁਸੀਂ ਕੰਮ ਕਰਦੇ ਸੀ ਜਾਂ ਕੁਝ ਬਣਾਏ ਹੋਣਗੇ ਮਿਹਨਤ ਕਰ, ਤੁਹਾਡੇ ਖੂਹ 'ਚ ਜਾਣੇ ਆ। ਅਸੀਂ ਤਾਂ ਕੁਝ ਕੀਤਾ ਨਹੀਂ, ਮੰਨ ਕੇ ਚੱਲ ਜਿਹੜਾ ਕਹਿੰਦਾ ਥੋੜੀ ਜ਼ਮੀਨ ਵਾਲੇ ਫਿਰਦੇ ਆ।
ਇਨਕਲਾਬ ਜਿੰਦਾਬਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ
ਸਾਡਾ ਕੌਮੀ ਮੋਰਚਾ ਜਿੰਦਾਬਾਦ, ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਸ਼ੇਰੇ ਪੰਜਾਬ ਯੂਨੀਅਨ ਮਹਾਰਾਜਾ ਰਣਜੀਤ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।